ਮੁੱਖ ਮੰਤਰੀ Bhagwant Mann ਨੇ ਬਾਦਲ ਪਰਿਵਾਰ ਨੂੰ ਮੁੜ ਘੇਰਿਆ। ਸੀਐਮ ਮਾਨ ਨੇ ਇਲਜ਼ਾਮ ਲਾਇਆ ਕਿ ਬਾਦਲ ਪਰਿਵਾਰ ਨੇ ਆਪਣੇ ਨਿੱਜੀ ਲਾਹੇ ਲਈ ਸੂਬੇ ਦੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਇਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜਾਂਚ ਕਰਵਾਈ ਜਾ ਰਹੀ ਹੈ ਕਿ ਆਖਿਰ ਨਿੱਜੀ ਹੋਟਲ ਲਈ ਕਿਹੜੇ ਕਾਨੂੰਨਾਂ ਨੂੰ ਤੋੜਿਆ ਗਿਆ ਹੈ।
ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ, ਜਦੋਂ ਲੋਕਾਂ ਕੋਲ ਜਾਂਦੇ ਸੀ, ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ, ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ Punjab ਦੇ ਲੋਕਾਂ ਦਾ ਖੂਨ ਹੈ। ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਮੈਂ ਜਿਹੜਾ ਸੁੱਖ ਵਿਲਾਸ ਹੋਟਲ ਹੈ ਸੈਵਨ ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਚਾਰ ਤੋਂ ਪੰਜ ਲੱਖ ਵੀ ਹੈ, ਹਰ ਕਮਰੇ ਦੇ ਪਿੱਛੇ ਪੂਲ ਹੈ, ਉਹਦੇ ਬਾਰੇ ਮੈਂ ਜਾਣਕਾਰੀ ਦੇਣੀ। ਅਸਲ 'ਚ ਉਹਦਾ ਨਾਮ ਸੁੱਖ ਵਿਲਾਸ ਨਹੀਂ ਹੈਗਾ, ਉਹਦਾ ਨਾਮ ਹੈਗਾ Metro Eco Green Resort. Metro Eco Green Resort ਦੇ ਨਾਂ ਤੇ ਪੱਲਨਪੁਰ ਪਿੰਡ ਹੈ, ਮਾਜਰੀ ਬਲਾਕ ਦਾ, ਮੋਹਾਲੀ ਡਿਸਟ੍ਰਿਕਟ ਦੇ ਵਿੱਚ। ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ਈਕੋ ਗ੍ਰੀਨ ਰਿਜ਼ੋਰਟ, ਸ਼ੁਰੂਆਤ ਹੁੰਦੀ ਹੈ ਜਦੋਂ ਉੱਨੀ ਸੌ ਪਚਾਸੀ ਛਿਆਸੀ ਚ ਬਾਦਲ ਫੈਮਿਲੀ ਨੇ ਛਿਆਸੀ ਕਨਾਲ ਸੋਲਾਂ ਮਰਲੇ ਜ਼ਮੀਨ ਖਰੀਦੀ ਪੱਲਨਪੁਰ ਪਿੰਡ ਦੀ। ਤੇ ਉਸ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ, ਫੋਰੈਸਟ ਦਾ ਏਰੀਆ, ਉਹ ਤੋਂ ਬਾਅਦ ਉਹਨਾਂ ਨੇ ਇੱਕ ਈਕੋ ਟੂਰਿਜ਼ਮ ਪਾਲਿਸੀ ਲਿਆਂਦੀ ਦੋ ਹਜ਼ਾਰ ਨੌ ਚ। ਈਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ, ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ। ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਹੀ, ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀ ਐਲ ਓ ਲੈ ਲਿਆ ਗਿਆ। ਖੁਦ ਹੀ ਸੀਗੇ ਤਾਂ ਸੀ ਐਲ ਓ ਕੌਣ ਮਨਾ ਕਰ ਦੂਗਾ, ਜਦੋਂ ਆਪ ਹੀ ਤਾਂ ਦੇਣਾ।
ਹਾਲਾਂਕਿ P L P A, Punjab Land Preservation Act ਉੱਨੀ ਸੌ ਦੇ ਤਹਿਤ ਉੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ, ਤਾਂ ਕੰਪਨੀ ਨੇ ਅਪਰੂਵਲ ਲੈ ਲਿਆ ਸੱਤ ਪੁਆਇੰਟ ਸਤਾਈ ਹੈਕਟੇਅਰ, ਲਗਭਗ ਵੀਹ ਏਕੜ ਫੋਰੈਸਟ ਦਾ ਜਿਹੜਾ ਦੋ ਤਿੰਨ ਦੋ ਹਜ਼ਾਰ ਨੌ ਨੂੰ ਅਪਰੂਵਲ ਲੈ ਲਿਆ ਜੀ। ਕਿਹਤੋਂ ਲੈਣਾ ਸੀ? ਆਪ ਹੀ ਗਵਰਨਮੈਂਟ ਸੀ, ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ। Punjab Heritage and Tourism Promotion Board ਨੇ ਅਪਰੂਵਲ ਦਿੱਤਾ ਸੋਲਾਂ ਬਾਰਾਂ ਦੋ ਹਜ਼ਾਰ ਦਸ for setting up a eco tourism resort in village Pallanpur. Another company, Taj Travel Private Limited, ਉਹਨੇ ਵੀ ਅਪਰੂਵਲ ਲੈ ਲਈ ਦੋ ਨੌ ਤਿੰਨ ਦੋ ਹਜ਼ਾਰ ਬਾਰਾਂ ਨੂੰ। ਦੋਨੇ ਕੰਪਨੀਆਂ ਇਹਨਾਂ ਦੀਆਂ ਨੇ। ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲੈ ਲਈ ਤੇਈ ਕਨਾਲ ਸੋਲਾਂ ਮਰਲੇ ਪੱਲਨਪੁਰ 'ਚ ਹੀ। ਤੇ ਫਿਰ company owned by Badal family, Metro Eco Green Resort Limited ਨੇ ਤੇਈ ਕਨਾਲ ਸੋਲਾਂ ਮਰਲੇ ਲੈਂਡ ਪੰਜ ਸੱਤ ਦੋ ਹਜ਼ਾਰ ਤੇਰਾਂ ਨੂੰ ਤਾਜ ਟਰੈਵਲ ਤੋਂ ਖਰੀਦ ਲਈ। ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ, ਇਕੱਠੀ ਕਰ ਲਈ। ਲਿਖੀ ਜਾਇਓ ਹੁਣ, ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ, ਦੁਬਾਰਾ ਦੱਸ ਦੂੰਗਾ। ਫਿਰ ਕਿੰਨਾ ਬਣ ਗਿਆ ਜੀ? ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ। ਪਾਕਟ ਏ 'ਚ ਛਿਆਸੀ ਕਨਾਲ ਸੋਲਾਂ ਮਰਲੇ, ਪਾਕਟ ਬੀ ਦੇ ਵਿੱਚ ਪਚਵੰਜਾ ਕਨਾਲ ਸੋਲਾਂ ਮਰਲੇ, ਪਾਕਟ ਸੀ 'ਚ ਤੇਈ ਕਨਾਲ ਸੋਲਾਂ ਮਰਲੇ, ਟੋਟਲ ਵੀਹ ਪੁਆਇੰਟ ਅੱਠ ਏਕੜ। ਪਾਕਟ ਏ 'ਚ ਛਿਆਸੀ ਕਨਾਲ ਐਂਡ ਸੋਲਾਂ ਮਰਲੇ, ਪਾਕਟ ਬੀ ਪਚਵੰਜਾ ਕਨਾਲ ਐਂਡ ਸੋਲਾਂ ਮਰਲੇ, ਪਾਕਟ ਸੀ ਤੇਈ ਕਨਾਲ ਐਂਡ ਸੋਲਾਂ ਮਰਲੇ, total two point eight acres means eight point four two hectare. ਇਹ ਜ਼ਮੀਨ ਇਕੱਠੀ ਹੋ ਗਈ ਵੀਹ ਵੀਹ ਇੱਕੀ ਕਿੱਲੇ। Majority of the share of Metro Eco Green Resort Limited, ਇਹ ਕਿਹਦੇ ਕੋਲੇ ਨੇ ਜੀ? ਬਾਦਲ ਪਰਿਵਾਰ ਕੋਲੇ। ਸੁਖਬੀਰ ਬਾਦਲ ਕੋਲ ਇੱਕ ਲੱਖ ਤਿਰਾਸੀ ਹਜ਼ਾਰ ਦੋ ਸੌ ਪੱਚੀ ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ, ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ। ਸੌ ਰੁਪਿਆ ਕੀਮਤ ਦੇ ਇੱਕ ਲੱਖ ਤਿਰਾਸੀ ਹਜ਼ਾਰ ਦੋ ਸੌ ਪੱਚੀ ਸ਼ੇਅਰ। ਮਿਸਿਸ Harsimrat Kaur Badal ਕੋਲ ਇਕਿਆਸੀ ਹਜ਼ਾਰ ਪੰਜ ਸੌ ਸ਼ੇਅਰ ਨੇ, ਸੌ ਰੁਪਿਆ ਉਹਦੀ ਉਹਦੀ ਕੀਮਤ ਹੈ। ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ ਤਰਵੰਜਾ ਸੌ ਪੰਜਾਹ ਸ਼ੇਅਰ ਨੇ। ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ, ਕੰਸਟਰਕਸ਼ਨ ਦੀ ਐਕਟੀਵਿਟੀ ਰਿਜ਼ੋਰਟ ਦੀ ਸਤਾਈ ਪੰਜ ਤੇਰਾਂ ਨੂੰ ਸ਼ੁਰੂ ਹੁੰਦੀ ਹੈ।
ਤੇ ਉਹ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ, ਉਹਦੀ ਕਮਰਸ਼ੀਅਲ ਐਕਟੀਵਿਟੀ ਇੱਕ ਚਾਰ ਦੋ ਹਜ਼ਾਰ ਸੋਲਾਂ ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਰਿਜ਼ੋਰਟ ਜਿਹੜਾ ਹੈ, ਉਹ ਓਬਰਾਏ ਸੁੱਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ।
ਤੂੰ ਇਧਰ ਉਧਰ ਕੀ ਬਾਤ ਨਾ ਕਰ, ਕਾਫਲਾ ਕਿਉਂ ਲੁਟਾ ਇਹ ਬਤਾ। Punjab ਦੇ ਮੁੱਖ ਮੰਤਰੀ Bhagwant Mann ਨੇ ਅੱਜ ਜੋ ਝੂਠ ਤੇ ਫਰੇਬ ਪਰੋਸਣ ਦੇ ਲਈ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਉਹਦਾ ਮਕਸਦ ਇੱਕੋ ਇੱਕ ਹੈ ਕਿ ਜਿਹੜਾ ਨੌਜਵਾਨ ਕਿਸਾਨ ਖਨੌਰੀ ਬਾਰਡਰ ਵਿਖੇ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਉਸ ਮਾਮਲੇ ਦੇ ਵਿੱਚ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਹੋਈ ਹੈ, ਉਹ ਤੋਂ ਧਿਆਨ ਕਿਵੇਂ ਭਟਕਾਇਆ ਜਾਏ। ਕਿਉਂਕਿ ਜ਼ੀਰੋ ਐਫ ਆਈ ਆਰ ਦਰਜ ਕਰਕੇ Punjab ਸਰਕਾਰ ਨੇ ਇਹ ਗੱਲ ਮੰਨ ਲਈ ਹੈ ਕਿ ਇਹ ਜਿਹੜੀ ਮੌਤ ਹੈ, ਇਹ ਜਿਹੜਾ ਕਤਲ ਹੈ, ਉਹ Punjab ਦੀ ਧਰਤੀ ਤੇ ਨਹੀਂ ਹੋਇਆ, ਤਾਂ ਹੀ ਜ਼ੀਰੋ ਐਫ ਆਈ ਆਰ ਹੈ ਨਾ। ਇਹ ਫਿਰ ਹਰਿਆਣੇ ਨੂੰ ਇਨਵੈਸਟੀਗੇਸ਼ਨ ਦੇ ਲਈ ਵੀ ਭੇਜਤੀ। ਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਹਮੇਸ਼ਾ ਕਰਦੇ ਨੇ ਕਿ Punjab ਦੇ ਅਹਿਮ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਸ਼ਗੂਫਾ ਛੱਡ ਦਿਓ। ਇਹ ਕੋਈ ਪਹਿਲੀ ਵਾਰ ਤਾਂ ਹੈ ਨਹੀਂ, ਇਹ ਤੋਂ ਪਹਿਲਾਂ ਵੀ ਇੱਕ ਦਿਨ ਵੱਡਾ ਖੁਲਾਸਾ ਕਰਨ ਆਏ ਸੀ ਕਿ ਜੀ ਚਰਨਜੀਤ ਚੰਨੀ ਸਾਹਿਬ ਨੇ ਇੱਕ ਖਿਡਾਰੀ ਤੋਂ ਦੋ ਕਰੋੜ ਰੁਪਈਆ ਮੰਗ ਲਿਆ ਨੌਕਰੀ ਦਾ, ਅੱਜ ਤੱਕ ਨਹੀਂ ਪਰਚਾ ਦਰਜ ਕੀਤਾ। ਕਦੇ ਕਹਿੰਦੇ ਨੇ ਗੋਲਡੀ ਬਰਾੜ ਫੜ ਲਿਆ, ਡੇਰੇ ਦੇ ਜਿਹੜਾ ਉਹ ਹੈਗੇ ਨੇ ਦੋਸ਼ੀ ਉਹ ਫੜ ਲਏ, ਕਦੇ ਬੀ ਐਮ ਡਬਲਿਊ ਦਾ ਪਲਾਂਟ ਲਾਤਾ। ਮੁੱਖ ਮੰਤਰੀ ਸਾਹਿਬ ਦੀ ਇਹ ਆਦਤ ਬਣ ਚੁੱਕੀ ਹੈ ਕਿ ਜਦੋਂ ਕਿਸੇ ਮੁੱਦੇ ਤੇ ਘਿਰ ਜਾਣ, ਫਿਰ ਐਸੇ ਝੂਠ, ਐਸੇ ਫਰੇਬ, ਐਸੇ ਸ਼ਗੂਫੇ ਛੱਡਦੇ ਰਹਿੰਦੇ ਨੇ। ਪਰ ਮੈਂ ਮੁੱਖ ਮੰਤਰੀ Bhagwant Mann ਨੂੰ ਸਿੱਧਾ ਸਵਾਲ ਕਰਦਾ ਕਿ ਮਜਬੂਰੀ ਕੀ ਹੈ? ਕੀ Bhagwant Mann ਐਡੇ ਮਜਬੂਰ ਮੁੱਖ ਮੰਤਰੀ ਹੈ? ਕਿਉਂਕਿ ਵਿਜੀਲੈਂਸ ਦਾ ਮਹਿਕਮਾ Bhagwant Mann ਸਾਹਿਬ ਕੋਲੇ, Punjab ਪੁਲਿਸ Bhagwant Mann ਸਾਹਿਬ ਕੋਲੇ, ਤੇ ਜੇ ਕੋਈ ਗਲਤ ਕੰਮ ਹੋਇਆ, ਜੇ ਸੁੱਖ ਵਿਲਾਸ ਦੀ ਤੁਸੀਂ ਗੱਲ ਕਰਦੇ ਹੋ, ਅੱਜ ਸੁੱਖ ਵਿਲਾਸ ਤਾਂ ਅੱਜ ਇੱਕਦਮ ਬਾਹਰ ਆ ਗਿਆ ਨਾ। ਦੋ ਸਾਲਾਂ ਤੋਂ ਤੁਹਾਡੀ ਸਰਕਾਰ ਹੈ, ਕਾਰਵਾਈ ਤੁਸੀਂ ਕੋਈ ਕੀਤੀ ਨਹੀਂ, ਅੱਜ ਜ਼ੀਰੋ ਐਫ ਆਈ ਆਰ ਤੋਂ ਧਿਆਨ ਭਟਕਾਉਣਾ ਸੀ ਤਾਂ ਸੁੱਖ ਵਿਲਾਸ ਦੀ ਗੱਲ ਕਰਤੀ। ਮੁੱਖ ਮੰਤਰੀ ਸਾਹਿਬ, ਕਿਸੇ ਨੇ ਕਾਰਵਾਈ ਕਰਨ ਤੋਂ ਤੁਹਾਡਾ ਹੱਥ ਫੜਿਆ ਹੋਇਆ? ਮਜਬੂਰੀ ਲੋਕਾਂ ਨੂੰ ਸਮਝਾਓ ਨਾ ਕਿ ਮਜਬੂਰੀ ਕੀ ਹੈ, ਕਿ ਝੂਠ ਬੋਲਣ ਦੀ, ਫਰੇਬ ਤੋਲਣ ਦੀ ਆਦਤ ਹੈ Punjab ਦੇ ਮੁੱਖ ਮੰਤਰੀ ਨੂੰ, ਇਸ ਲਈ ਲਾਈਵ ਹੋ ਜਾਂਦੇ ਹੋ। ਹੁਣ ਤੁਹਾਨੂੰ ਚੈਲੰਜ ਹੈ Bhagwant Mann ਸਾਹਿਬ, ਜੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਹੋ, ਜੋ ਝੂਠੇ ਡਾਟੇ ਪੇਸ਼ ਕੀਤੇ ਨੇ, ਜੋ ਸੌ ਕਰੋੜ ਰੁਪਏ ਦੀ ਇੱਕ ਝੂਠੀ ਫਿਗਰ ਲੈ ਕੇ ਆਏ ਹੋ, ਜਾਂ ਤਾਂ ਉਹਨੂੰ ਪ੍ਰੂਵ ਕਰੋ, ਕਾਰਵਾਈ ਕਰੋ, ਪਰਚਾ ਦਰਜ ਕਰੋ, ਨਹੀਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਇੱਕ ਡੈਫੇਮੇਸ਼ਨ ਦੇ ਕੇਸ ਲਈ ਹੋਰ ਤਿਆਰ ਰਹੋ। ਸੋ ਜਿਹੜਾ ਝੂਠ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਬੋਲਿਆ, ਉਹਦੇ ਅਸੀਂ ਕਾਗਜ਼ ਕਢਾ ਲਏ ਨੇ ਤੇ ਕੱਲ੍ਹ ਨੂੰ ਤੁਹਾਨੂੰ ਪ੍ਰੋਪਰ ਡਿਟੇਲ ਜਵਾਬ ਤੁਹਾਡੇ ਹਰ ਇੱਕ ਗੱਲ ਦਾ ਕਾਗਜ਼ਾਂ ਦੇ ਨਾਲ ਦਵਾਂਗੇ। ਪਰ ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿਣਾ ਕਿ ਕਿਸਾਨੀ ਸੰਘਰਸ਼ ਨੂੰ ਜਿਹੜਾ ਉਹਦੀ ਪਿੱਠ ਦੇ ਵਿੱਚ ਤੁਸੀਂ ਛੁਰਾ ਮਾਰਿਆ, ਅਗਰ ਤੁਸੀਂ ਸੋਚੋ ਕਿ ਐਸੀ ਝੂਠ ਤੇ ਫਰੇਬ ਦੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਸੀਂ Punjab ਨੂੰ ਭਟਕਾ ਲਓਗੇ, ਤਾਂ ਪੰਜਾਬੀ ਹੁਣ ਬਹੁਤ ਸਿਆਣੇ ਹੋ ਗਏ ਨੇ, ਤੁਹਾਡੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਤੁਸੀਂ ਹੁਣ ਇਸ ਗੱਲ ਤੇ ਆਪਣੇ ਵਚਨਾਂ ਤੇ ਕਾਇਮ ਰਹੋ, ਜਾਂ ਤਾਂ ਕਾਰਵਾਈ ਕਰਕੇ ਦਿਖਾਓ ਜਾਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਹੁਣ ਅਦਾਲਤ ਆਉਣ ਦੇ ਲਈ ਤਿਆਰ ਰਹੋ।